ਘਰੋਂ ਸੈਰ ਕਰਨ ਗਏ ਵਿਅਕਤੀ ਦੀ ਲਾਸ਼ ਮਿਲੀ ਸ਼ਾਹਕੋਟ ਦੇ ਬੱਸ ਸਟੈਂਡ ਕੋਲੋਂ। ਮ੍ਰਿਤਕ ਦੀ ਪਛਾਣ ਤਾਰਾ ਚੰਦ ਵਾਸੀ ਸ਼ਾਹਕੋਟ ਪਚਵੰਜਾ ਸਾਲ, ਪੁੱਤਰ ਹਰੀ ਰਾਮ ਵਾਸੀ ਗਲੀ ਨੰਬਰ ਦੋ ਸਿਵਲ ਹਸਪਤਾਲ ਰੋਡ ਸ਼ਾਹਕੋਟ ਵਜੋਂ ਹੋਈ। ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਸ਼ਾਹਕੋਟ ਤੋਂ ਪਵਨ ਕੁਮਾਰ ਖੱਤਰੀ ਦੀ ਖਬਰ।
ਅ, ਹਾਂਜੀ ਮੈਮ।
ਸਾਡੇ ਕੋਲ ਅੱਜ ਤਾਰਾ ਚੰਦ, ਜਿਹੜੇ ਕਿ ਪਚਵੰਜਾ ਸਾਲ ਦੇ ਨੇ, ਮੇਲ, ਇਹਨਾਂ ਦੀ ਬੋਡੀ ਆਈ ਸੀ ਅੱਠ ਵੱਜ ਕੇ ਵੀਹ ਮਿੰਟ ਤੇ। ਬੋਡੀ ਜਾਂ ਕਿਹਾ ਜਾਵੇ ਤਾਰਾ ਚੰਦ ਆਲਰੇਡੀ ਹੀ ਐਕਸਪਾਇਰਡ ਸੀ। ਜਿੱਦਾਂ ਦੀ ਕੰਡੀਸ਼ਨ ਸੀ, ਉਸ ਦੇ ਅਕੋਰਡਿੰਗ ਉਹਨਾਂ ਦੇ ਨੱਕ ਚੋਂ, ਕੰਨ ਚੋਂ ਤੇ ਮੂੰਹ ਚੋਂ ਕਾਫੀ ਬਲੀਡ ਹੋ ਰਹੀ ਸੀ। ਇਸ ਤੋਂ ਇਲਾਵਾ ਸਿਰ ਤੇ ਵੀ ਸੱਟ ਦਾ ਨਿਸ਼ਾਨ ਸੀ। ਬਾਕੀ ਅਸੀਂ ਬੋਡੀ ਹੈਂਡਓਵਰ ਕਰ ਦਿੱਤੀ ਹੈ ਪੁਲਿਸ ਡਿਪਾਰਟਮੈਂਟ ਨੂੰ, ਰੈਸਟ ਉਹ ਦੇਖਣਗੇ ਕਿ ਕਿੱਦਾਂ ਦੀ ਅੱਗੇ ਕਾਰਵਾਈ ਹੋਏਗੀ।
ਹਾਂਜੀ ਸਰ, ਇੱਕ ਡੈੱਡ ਬੋਡੀ ਆਈ ਹੈਗੀ ਹਸਪੀਟਲ ਵਿੱਚ, ਕੀ ਮਾਮਲਾ ਸੀ ਜੀ?
ਮੈਂ ਡਿਊਟੀ ਅਫਸਰ ਹਾਜ਼ਰ ਥਾਣਾ ਸੀਗਾ ਤੇ ਆਪਣੇ ਇੱਕ ਚਿੱਟ ਮਸੂਲ ਹੋਈ ਸੀ ਸਿਵਲ ਹਸਪਤਾਲ ਤੋਂ ਵੀ ਆਪਣੇ ਰਸਤੇ 'ਚ ਕੋਈ ਬੰਦਾ ਡਿੱਗਾ ਪਿਆ ਵਾ, ਤੇ ਉਹ ਆਣ ਕੇ ਆਪਣੇ ਕੋਈ ਰਾਹਗੀਰ ਨੇ ਉਹਨੂੰ ਇੱਥੇ ਸਿਵਲ ਹਸਪਤਾਲ ਪਹੁੰਚਾਇਆ ਤੇ ਉਹਦਾ ਪਤਾ ਲੱਗਾ ਵੀ ਤਾਰਾ ਚੰਦ ਸਨ of ਹਰੀ ਰਾਮ, ਗਲੀ ਨੰਬਰ ਦੋ ਸ਼ਾਹਕੋਟ ਦਾ ਵਾ, ਤੇ ਉਹਦਾ ਜਿਹੜੀ ਸਿਵਲ ਹਸਪਤਾਲ ਤੋਂ ਅਸੀਂ ਬੋਡੀ ਕਲੈਕਟ ਕਰਕੇ ਮੋਰਚਰੀ 'ਚ ਰੱਖੀ ਜਾ ਰਹੀ ਆ। ਤੇ ਅੱਜ ਮਤਲਬ ਉਹਨਾਂ ਨੇ ਹਾਲੇ ਕਾਰਵਾਈ ਲਈ ਕੋਈ ਬਿਆਨ ਨਹੀਂ ਘਰਦਿਆਂ ਨੇ, ਵਾਰਸਾਂ ਨੇ ਲਿਖਾਇਆ। ਕੱਲ੍ਹ ਸੁਬਾਹ ਕਹਿੰਦੇ ਅਸੀਂ ਵੈਰੀਫਾਈ ਕਰਕੇ ਕਾਰਵਾਈ ਲਈ ਬਿਆਨ ਲਿਖਾ ਦਾਂਗੇ ਆਪ ਨੂੰ।
ਇਹ ਪਤਾ ਲੱਗਾ ਕੀ ਮਾਮਲਾ ਸੀ ਜੀ, ਕੀ
ਹਜੇ ਹਜੇ ਕੋਈ ਪਤਾ ਨਹੀਂ ਲੱਗਾ ਇਹਦੇ ਬਾਰੇ ਵੀ ਕਿੱਦਾਂ ਹੋਇਆ, ਕੀ ਹੋਇਆ, ਕੀ ਨਹੀਂ।